ਦੋਸਤੋ, ਆਪਾਂ ਸੋਚਦੇ ਹਾਂ ਨਾ, ਆਪਾਂ ਨੂੰ ਦੁੱਖ ਤਕਲੀਫਾਂ ਪਰਮਾਤਮਾ ਕਿਉਂ ਦਿੰਦਾ? ਅੱਜ ਤੁਹਾਨੂੰ ਇੱਕ ਗੱਲ ਸੁਣਾਉਂਦੇ ਆ। ਕਹਿੰਦੇ ਇੱਕ ਵਾਰ ਇੱਕ ਬਹੁਤ ਅਮੀਰ ਔਰਤ ਦਾ ਕੁੱਤਾ ਉਹਦਾ ਕਹਿਣਾ ਮੰਨਣੋਂ ਹਟ ਜਾਂਦਾ। ਉਹਦੇ ਆਖੇ ਨਹੀਂ ਲੱਗਦਾ, ਨਾ ਕੁਝ ਖਾਂਦਾ ਨਾ ਪੀਂਦਾ ਉਹਦੇ ਕਹੇ ਤੋਂ। ਤਾਂ ਉਹ ਇੱਕ ਕੁੱਤਿਆਂ ਦੇ ਮਾਹਰ ਬੰਦੇ ਕੋਲੇ ਉਹਨੂੰ ਲੈ ਕੇ ਜਾਂਦੀ ਆ। ਤਾਂ ਉਹ ਉਸ ਮਾਹਰ ਬੰਦੇ ਨੂੰ ਕੁੱਤਿਆਂ ਨੂੰ ਦੱਸਦੀ ਆ ਕਿ ਮੇਰਾ ਕੁੱਤਾ ਜਿਹੜਾ ਇਹ ਮੇਰੇ ਆਖੇ ਲੱਗਣੋਂ ਹਟ ਗਿਆ। ਜੇ ਮੈਂ ਇਹਨੂੰ ਕੋਲੇ ਸੱਦਦੀ ਆ ਤਾਂ ਮੇਰੇ ਕੋਲ ਨਹੀਂ ਆਉਂਦਾ, ਜੇ ਮੈਂ ਇਹਨੂੰ ਕੁਛ ਪਾਉਂਦੀ ਆ ਤਾਂ ਮੇਰੇ ਕਹੇ ਖਾਂਦਾ ਨਹੀਂ, ਇਹ ਆਪਣੀ ਮਰਜ਼ੀ ਕਰਨ ਲੱਗ ਗਿਆ। ਤਾਂ ਉਹ ਕੁੱਤਿਆਂ ਦਾ ਮਾਹਰ ਹੁੰਦਾ ਜਿਹੜਾ, ਉਹ ਕੁੱਤੇ ਨੂੰ ਚੰਗੀ ਤਰ੍ਹਾਂ ਵੇਖਦਾ। ਵੇਖ ਕੇ ਉਸ ਔਰਤ ਨੂੰ ਕਹਿੰਦਾ ਵੀ ਭਾਈ, ਇੱਕ ਰਾਤ ਇਹਨੂੰ ਮੇਰੇ ਕੋਲ ਛੱਡਣਾ ਪਊ, ਤੁਸੀਂ ਤੜਕਿਓਂ ਸਵੇਰੇ ਆਇਓ ਤੇ ਆਪਣਾ ਕੁੱਤਾ ਲੈ ਜਿਓ। ਚਲੋ ਉਹ ਔਰਤ ਕਹਿੰਦੀ, ਠੀਕ ਆ ਭਾਈ, ਅੱਜ ਤੁਹਾਨੂੰ ਮੈਂ ਕੁੱਤਾ ਦੇ ਜਾਂਦੀ ਆ, ਸਵੇਰੇ ਮੈਨੂੰ ਮੇਰਾ ਕੁੱਤਾ ਦੇ ਦਿਓ। ਤੇ ਉਹ ਆਪਣੇ ਜਿਹੜਾ ਕੁੱਤਿਆਂ ਦਾ ਮਾਹਰ ਹੁੰਦਾ, ਉਹ ਆਪਣੇ ਨੌਕਰ ਨੂੰ ਸੱਦਦਾ ਤੇ ਉਸ ਨੂੰ ਕਹਿੰਦਾ, ਇਦਾਂ ਕਰ, ਇਹਨੂੰ ਆਪਣੇ ਡੰਗਰਾਂ ਵਾਲੇ ਬਾੜੇ ਦੇ ਵਿੱਚ ਬੰਨ੍ਹ ਆ ਤੇ ਹੇਠਾਂ ਵੀ ਇਹਦੇ ਕੁਛ ਨਾ ਵਿਛਾਈਂ ਤੇ ਬਸ 10 ਮਿੰਟਾਂ ਬਾਅਦ 10 ਡੰਡੇ ਮਾਰਨੇ ਆ ਇਹਨੂੰ। ਨਾ ਅੱਜ ਰਾਤ ਨੂੰ ਤਾਂ ਖਾਣ ਪੀਣ ਨੂੰ ਦੇਣਾ, ਬਸ ਥੋੜ੍ਹਾ ਜਿਹਾ ਪਾਣੀ ਦੇਣਾ ਜਿਹਦੇ ਨਾਲ ਇਹਦਾ ਮੂੰਹ ਜਿਹਾ ਗਿੱਲਾ ਹੋ ਸਕੇ। ਤਾਂ ਉਹ ਉਸ ਦਾ ਨੌਕਰ ਉਦਾਂ ਹੀ ਕਰਦਾ, ਉਸ ਨੂੰ ਡੰਗਰਾਂ ਵਾਲੇ ਬਾੜੇ ਵਿੱਚ ਬੰਨ੍ਹ ਦਿੰਦਾ ਤੇ 10 ਡੰਡੇ, 10-20 ਮਿੰਟ ਬਾਅਦ, ਅੱਧੇ ਘੰਟੇ ਬਾਅਦ ਉਸਦੇ 10 ਡੰਡੇ ਮਾਰਦਾ। ਸਾਰੀ ਰਾਤ ਉਹਦੀ ਕੁੱਤੇ ਦੀ ਇਦਾਂ ਹੀ ਲੰਘਦੀ ਹੈ। ਉਹ ਚੀਕਦਾ, ਕੁਰਲਾਉਂਦਾ, ਪਰ ਉਹ ਤੇ ਕੋਈ ਰਹਿਮ ਨਹੀਂ ਕਰਦੇ। ਉਹਦੀ ਸਾਰੀ ਰਾਤ ਇਦਾਂ ਹੀ ਲੰਘਦੀ ਹੈ। ਜਦੋਂ ਸਵੇਰੇ ਦਿਨ ਚੜ੍ਹਦਾ ਤਾਂ ਉਹ ਮਾਲਕਣ ਆਪਣੇ ਕੁੱਤੇ ਨੂੰ ਲੈਣ ਵਾਸਤੇ ਆਉਂਦੀ ਹੈ। ਜਦੋਂ ਉਹ ਕੁੱਤੇ ਨੂੰ ਲੈਣ ਵਾਸਤੇ ਆਉਂਦੀ ਹੈ, ਜਦੋਂ ਕੁੱਤਾ ਵੇਖਦਾ ਤਾਂ ਕੁੱਤਾ ਦਵਾ ਦਵ ਆਪਣੀ ਰੱਸੀ ਤੁੜਾ ਕੇ ਭੱਜ ਕੇ ਆਪਣੀ ਮਾਲਕਣ ਦੀ ਗੋਦੀ ਵਿੱਚ ਜਾ ਬੈਠਦਾ। ਤਾਂ ਉਹ ਮਾਲਕਣ ਹੈਰਾਨ ਹੋ ਜਾਂਦੀ ਹੈ। ਉਹ ਉਸ ਬੰਦੇ ਨੂੰ ਪੁੱਛਦੀ ਆ ਕਿ ਰਾਤੋਂ ਰਾਤ ਤੁਸੀਂ ਇਹਨੂੰ ਕਿਹੜੀ ਗਿੱਦੜ ਸਿੰਗੀ ਦੇਤੀ, ਕਿਹੜੀ ਇਹੋ ਜਿਹੀ ਸਿੱਖਿਆ ਪੜ੍ਹਾਤੀ ਕਿ ਇਹ ਤਾਂ ਆਉਣ ਸਾਰ ਹੀ, ਮੈਨੂੰ ਵੇਖਣ ਸਾਰ ਹੀ ਮੇਰੀ ਗੋਦੀ ਵਿੱਚ ਆ ਗਿਆ। ਜਿਹੜਾ ਤੁਹਾਡਾ ਕੁੱਤਾ ਸੀ, ਇਹ ਤੁਹਾਡੀ ਅਮੀਰੀ ਦੇ ਵਿੱਚ ਰਹਿ ਕੇ, ਸ਼ਾਹੀ ਖਾਣੇ ਖਾ ਕੇ ਆਪਣੇ ਆਪ ਨੂੰ ਮਾਲਕ ਸਮਝਣ ਲੱਗ ਗਿਆ ਸੀ। ਇਹਦੀ ਔਕਾਤ ਇਹਨੂੰ ਦਿਖਾਈ ਆ, ਹੋਰ ਅਸੀਂ ਕੁਛ ਨਹੀਂ ਕੀਤਾ। ਰਾਤ ਭਰ ਬਸ ਇਹਨੂੰ ਇਹੀ ਸਿੱਖਿਆ ਦਿੱਤੀ ਆ ਕਿ ਵੀ ਤੇਰੀ ਔਕਾਤ ਕੀ ਆ। ਇਸੇ ਤਰ੍ਹਾਂ ਪਰਮਾਤਮਾ ਆਪਾਂ ਨੂੰ ਦੁੱਖ ਤਕਲੀਫ ਤਾਂ ਹੀ ਦਿੰਦਾ ਜਦੋਂ ਆਪਾਂ ਅਮੀਰੀ ਦੇ ਵਿੱਚ ਉਹਨੂੰ, ਪਰਮਾਤਮਾ ਨੂੰ ਭੁੱਲ ਜਾਂਦੇ ਆ, ਉਹਨੂੰ ਯਾਦ ਨਹੀਂ ਕਰਦੇ, ਤਾਂ ਉਹ ਫਿਰ ਆਪਾਂ ਨੂੰ ਦੁੱਖ ਤਕਲੀਫਾਂ ਦਿੰਦਾ। ਫਿਰ ਆਪਣੇ ਮੂੰਹੋਂ ਆਪ ਮੁਹਾਰੇ ਹੀ ਨਿਕਲਦਾ, ਹੇ ਪਰਮਾਤਮਾ, ਸਾਥੋਂ ਕਿਹੜੀ ਗਲਤੀ ਹੋ ਗਈ, ਸਾਨੂੰ ਐਡੀ ਕਾਹਦੀ ਸਜ਼ਾ ਦਿੱਤੀ ਆ, ਸਾਨੂੰ ਪਰਮਾਤਮਾ ਤੰਦਰੁਸਤੀ ਬਖਸ਼। ਉਹ ਫਿਰ ਆਪਣੇ ਆਪ ਨੂੰ ਚੇਤੇ ਕਰਾਉਣ ਵਾਸਤੇ ਆਪਾਂ ਨੂੰ ਦੁੱਖ ਤਕਲੀਫਾਂ ਦਿੰਦਾ। ਚਾਹੇ ਕਿੰਨੀ ਵੀ ਧਨ ਦੌਲਤ ਮਾਇਆ ਆ ਜਾਵੇ, ਆਪਾਂ ਨੂੰ ਪਰਮਾਤਮਾ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ।